ਦੀ ਸਰਕਾਰ ਦੀ ਸਾਰੀ ਯਹੀ ਤੇ ਹੀ ਉਹਨਾਂ ਨੇ ਫੇਰੀ ਹੈ ਆ ਜਿਹੜਾ ਕੰਮ ਖਰਾਬ ਕੀਤਾ ਇਹ ਜਿਹੜੇ ਕਾਂਗਰਸ ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਹੈ ਜਾਪ ਤੇ ਚ ਰਹਿਣ ਦੀ ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ ਸਰ ਝੁਕਾ ਕੇ ਲੀਡਰ ਨੂੰ ਕਹਿਣਾ ਚਾਹਣਾ ਹੈ ਕਿ ਜਾਪ ਤੇ ਚ ਰਹੋ ਔਰ ਕਾਂਗਰਸ ਪਾਰਟੀ ਬੰਚ ਤੇ ਆਪ ਦੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ ਮੰਚ ਤੇ ਪੈਂਦੀ ਗਲਾਚ ਗੱਲ ਕਰੋਗੇ ਤਾਂ ਗੱਲ ਨਹੀਂ ਬਣੇਗੀ ਮੰਚ ਤੇ ਚੜਦੀ ਗਲਾ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪਰਮਾਤਮਾ ਫਤਿਹ ਬਖਸ਼ਦਾ ਹੈ ਇੱਕ ਇੱਕ ਮਰਕਤ ਹੁੰਦੀ ਹੈ ਜਿਸ ਕਰੇ ਕਹਾਣੀ ਜਿਸ ਕਪੜੀ ਚ ਕਹਾਣੀ ਜਿਸ ਬਲੇ ਚ ਕਹਾਣੀ ਜਿਸ ਪਾਰਟੀ ਚ ਕਹਾਣੀ ਉਹ ਸਾਰੇ ਫੇਲ ਹੋ ਜਾਂਦੇ ਹੈ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਾਂ ਹਰ ਵਿਅਕਤੀ ਜਾਤ ਤੇ ਚ ਰਹੇ ਔਰ ਕਿਹੜਾ ਛੋਟਾ ਬਰਾਕ ਦਾ ਪ੍ਰਧਾਨ ਹੈ ਤੇ ਔਰੀ ਔਰੇ ਸਿਸਟਮ ਚ ਕੋਈ ਬੰਦਾ ਹੈ ਉਹ ਵੀ ਜਾਤ ਤੇ ਚ ਰਹੇ ਬਿਨਾਂ ਜਾਤ ਤੇ ਵਾਲੇ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤੇ ਹੀ ਉਹਨਾਂ ਨੇ ਫੇਰੀ ਹੈ ਆ ਜਿਹੜਾ ਕੰਮ ਖਰਾਬ ਕੀਤਾ ਹੈ ਇਹ ਜਿਹੜੇ ਕਾਂਗਰਸ ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਹੈ ਜਾਤ ਤੇ ਰਹਿੰਦੀ ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ ਸਰਚ ਕਾ ਕੇ ਲੀਡਰ ਨੂੰ ਕਹਿਣਾ ਛੋਣੇ ਕਿ ਜਾਪਤੇ ਚ ਰਹੋ ਜੇ ਆਪਣਾ ਏਕ ਹੈ ਏਕੇ ਚ ਮਰਕਤ ਹੁੰਦੀ ਹੈ ਜਿਸ ਕਰ ਏਕ ਕਾਹ ਨਹੀਂ ਜਿਸ ਕੰਪਨੀ ਚ ਕਾਹ ਨਹੀਂ ਜਿਸ ਭਲੇ ਚ ਕਾਹ ਨਹੀਂ ਜਿਸ ਪਾਰਟੀ ਚ ਕਾਹ ਨਹੀਂ ਉਹ ਸਾਰੇ ਫੇਲ ਹੋ ਜਾਂਦੇ ਹੈ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਾਂ ਹਰ ਵਿਅਕਤੀ ਜਾਪਤੇ ਚ ਰਹੇ ਔਰ ਕਾਂਗਰਸ ਪਾਰਟੀ ਮੰਚ ਤੇ ਆਪਦੀ ਪਾਰਟੀ ਨੂੰ ਭੰਡਨ ਦੇ ਨਾਲ ਗੱਲ ਨਹੀਂ ਬਣੇਗੀ ਮੰਚ ਤੇ ਢੰਗੀ ਗੱਲਾਂ ਚ ਗੱਲ ਕਰੋਗੇ ਤਾਂ ਗੱਲ ਨਹੀਂ ਬਣੇਗੀ ਮੰਚ ਤੇ ਚੜਦੀ ਗਰਾਂ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪਰਮਾਤਮਾ ਫਤਿਹ ਬਖਸ਼ਦਾ ਤੜਕੇ ਉੱਠ ਕੇ ਤੜਕੇ ਉੱਠ ਕੇ ਕੌਮ ਮਰ ਗਿਆ ਤਾਂ ਫਿਰ ਬੰਦਾ ਮਾਰੀ ਜਾਂਦਾ ਤੜਕੇ ਉੱਠ ਕੇ ਕੌ ਫਟੇ ਚੱਕ ਦੇਾਂਗੇ ਫਟੇ ਚੱਕ ਦੇਾਂਗੇ ਜੇ ਤੜਕੇ ਇਹ ਖੇੜੇ ਮੱਥੇ 24 ਮੈਂ ਕਈ ਵਾਰੀ ਵੇਖਦਾ ਬੰਦੇ ਆ ਹੀ ਆਉਂਦੇ ਬਾਈ ਜੀ ਮਰੀ ਗਏ ਫਿਰ ਮੈਂ ਇਹਨੂੰ ਜਿਉਂਦਾ ਕਰ ਦੂੰਗਾ ਕਈ ਆਉਂਦੇ ਆ ਕੁਝ ਉਹ ਵੀ ਆ ਕਹਿੰਦੇ ਭਾਈ ਪਰਵਾਹ ਨਾ ਖਰਚ ਆਖ ਦੇਾਂਗੇ ਫੱਟੇ ਚੜਦੀ ਕਲਾ ਵਾਲੇ ਬੰਦੇ ਨੂੰ ਨਾਮ ਰੱਖਿਆ ਕਰੋ ਢੈਂਦੀ ਕਲਾ ਵਾਲਾ ਬੰਦਾ ਤੁਹਾਨੂੰ ਲੈ ਕੇ ਮੈਜੂਗਾ ਸੋ ਤਕੜੇ ਰਹੋ ਤੇ ਜਾਪਤੇ ਚ ਰਹਿਣਾ ਉਹ ਬਈ ਬਲਾਕਾਂ ਦੇ ਪ੍ਰਬਾਲ ਕਿੱਥੇ ਐ ਬਈਏ ਇਹ ਛੇ ਹਲਕੇਾਂ ਦੇ ਪ੍ਰਧਾਨ ਮੈਂ ਇਹਨਾਂ ਨੂੰ ਸਿਰ ਝਗਾਉਣਾ ਹੈ ਇਹ ਬਲਾਕ ਪ੍ਰਧਾਨ ਇਹਨਾਂ ਨੇ ਜਿਸ ਪ੍ਰਕਾਰ ਨਾਲ ਕੰਮ ਕੀਤਾ ਅੱਜ ਦੀ ਸਭਾ ਦੇ ਆਸਤੇ ਜ਼ੋਰਦਾਰ ਤਾੜੀਆਂ ਬਲਾਕ ਪ੍ਰਧਾਨਾਂ ਦੇ ਨਾਂ ਤੇ ਤੇ ਮੇਜਰ ਮੁੱਲਾਪੁਰ ਸਾਹਿਬ ਦੁਬਾਰਾ ਫੇਰ ਮੇਜਰ ਮੁੱਲਾਪੁਰ ਜ਼ਿਲ੍ਹੇ ਦਾ ਪ੍ਰਧਾਨ ਤੇ ਆਸ਼ੂ ਜੀ ਤੁਸੀਂ ਇਨਚਾਰਜ ਸੀ ਮਹਾਰਾਜ ਏ ਬਾਬਾ ਜੀ ਬਣ ਜੀ ਮਹਾਰਾਜ ਪਰਮਾਤਮਾ ਤੁਹਾਨੂੰ ਵੀ ਛੱਡਦੀ ਗੱਲ ਰੱਖੇ ਤੁਹਾਡੀ ਰਹਿਣ ਮਾਈਂ ਚ ਨਕੰਮਲ ਮੁਕਸਰ ਮੈਂ ਆਦੇ ਆਪ ਨੂੰ ਫੰਨੇ ਖਾ ਕੇ ਮੈਂ ਫੰਦੇ ਖਾ ਹੈ ਤਾਂ ਮੈਂ ਨਹੀਂ ਪਰ ਬੰਦੇ ਨੂੰ ਭਲੇਖਾ ਹੁੰਦਾ ਆ ਸਾਰੇ ਫੰਨੇ ਖਾਈਆਂ ਜਿਹੜੇ ਅੱਗੇ ਬੈਠੇ ਮੈਂ ਆਖਿਆ ਮੁਕਸਰ ਸਭ ਤੋਂ ਵੱਡੀ ਰੇਲੀ ਹੈ ਸੰਧੂ ਅੱਜ ਚੁੰਡੀਆਂ ਵੜਦਾ ਗਿਆਦਾ ਅੱਜ ਵਿਖਾਉਂਗਾ ਬਈ ਭਰਾਵਾ ਤੁਹਾਡੇ ਵਾਲੀ ਸਾਰਿਆਂ ਨਾਲੋਂ ਵੱਡੀ ਹੈ ਬਈ ਤਰਨਾ ਤੁਹਾਨੂੰ ਮੁਬਾਰਕਾ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤਕੜੇ ਹੋ ਕੇ ਮੈਂਬਰ ਆਫ ਪਾਰਲੀਮੈਂਟ ਦੀਆਂ 13 ਦੀਆਂ 13 ਸੱਟ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਲਿਆਉਣਾ ਵਾਹਿਗੁਰੂ ਜੀ ਕਾ ਖਾਲਸਾ